ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਜੁੱਧ ਨਸਿਆਂ ਵਿਰੁੱਧ ਮੁਹੰਮਦ ਅਦੀਨ ਸੰਗਰੂਰ ਪੁਲਿਸ ਨੇ ਐਸਐਸਪੀ ਸਰਤਾਜ ਸਿੰਘ ਚਾਹਲ ਦੀ ਅਗਵਾਈ ਹੇਠ ਸੁਨਾਮ ਉਦਮ ਸਿੰਘ ਵਾਲਾ ਦੀ ਇੰਦਰਾਵਾਦੀ ਵਿੱਚ ਸਾਪੇਮਾਰੀ ਕੀਤੀ ਵਿਸਾਲ ਸਰਚ ਆਪਰੇਸ਼ਨ ਦੌਰਾਨ ਸੱਕੀ ਬੰਨਾਂ ਮੋਬਾਈਲ ਤੇ ਹੋਰ ਸੱਕੀ ਸਮਾਨ ਨੂੰ ਜ਼ਬਤ ਕੀਤਾ ਇਸ ਦੌਰਾਨ ਐਸਐਸਪੀ ਸਰਤਾਜ ਸਿੰਘ ਚਾਹਲ ਨੇ ਦੱਸਿਆ ਕਿ ਸਾਪੇਮਾਰੀ ਵਿੱਚ ਐਸਪੀਜੀ ਡੀਐਸਪੀ ਅਤੇ ਐਸਐਚਓ ਦੀ ਅਗਵਾਈ ਹੇਠ ਬਖ ਬਖ ਟੀਮਾਂ ਤਾਇਨਾਤ ਕੀਤੀਆਂ ਗਈਆਂ ਸੁਰੱਖਿਆ ਵੱਲੋਂ ਵਿਸ਼ੇਸ਼ ਯਤਨ ਕੀਤੇ ਗਏ ਜੋ ਨਸ਼ਾ ਸਮਗਰ ਕਿਸੇ ਵੀ ਤਰੀਕੇ ਨਾਲ ਬਾਝੋਂ ਨਾ ਨਿਕਲੇ ਵਸਤੀ ਵਿੱਚ ਰਹਿੰਦੇ ਸ਼ੱਕੀ ਵਿਅਕਤੀਆਂ ਦੀ ਜਾਂਚ ਕੀਤੀ ਨਸ਼ਾ ਸਮਗਰਾਂ ਜਿਸ ਸ਼ਾਮਲ ਹੋਣ ਤੇ ਸ਼ੱਕੀ ਕਈ ਲੋਕਾਂ ਨੂੰ ਪੁਲਿਸ ਗਿਚ ਵਿੱਚ ਰਿਆਸਤ ਵਿੱਚ ਲਿਆ ਗਿਆ ਇਸ ਦੌਰਾਨ SSP ਨੇ ਕਿਹਾ ਕਿ ਨਸ਼ਾ ਸਮਗਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਉਹਨਾਂ ਚੇਤਾਵਨੀ ਦਿੰਦੇ ਆ ਕਿ ਆ ਕਿ ਕਿਸੇ ਵੀ ਵਿਅਕਤੀ ਨੂੰ ਜੇਕਰ ਨਸ਼ਾ ਸਮਗਰਾਂ ਨਸ਼ੀ ਦੀ ਖਾਤ ਵਾਲੀ ਜਾਣਕਾਰੀ ਮਿਲੀ ਤਾਂ ਉਸ ਪੁਲਿਸ ਨੂੰ ਤੁਰੰਤ ਸੂਚਿਤ ਕਰੇ ਨਸ਼ਿਆਂ ਦੇ ਵਪਾਰੀਆਂ ਵਿਰੁੱਧ ਜ਼ੀਰੋ ਟਾਲੈਂਟ ਨੀਤੀ ਅਪਣਾਈ ਜਾਵੇਗੀ ਰਿਪੋਰਟ ਰਾਜਕਰਮੀ ਭਵਾਨੀਗੜ੍ਹ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ ਨੂੰ ਵੀ ਆਪਣੇ ਨਾਲ ਲੈਣਾ ਬਿਖੋ ਸੁੰਨਾ ਦੇ ਸਹਿਯੋਗ ਦੇ ਬਿਨਾ ਅਸੀਂ ਇਸ ਜੰਗ ਨੂੰ ਇਕੱਲੇ ਨਹੀਂ ਜਿੱਤ ਸਕਦੇ ਪਰ ਜਿਨ੍ਹਾਂ ਦੇ ਐਫਆਈਆਰ ਹੋਈ ਹੈ ਉਹਨਾਂ ਨੂੰ ਵੀ ਕੋਈ ਪ੍ਰਿਆਸ ਕਰਤੇ ਜਾਣਗੇ ਇਸ ਬਾਰੇ ਜਾਣਕਾਰੀ ਜਿਹੜੇ ਜੀ ਸਾਡੇ ਐਡਿਕਟ ਨੇ ਜਦੋਂ ਵੀ ਅਸੀਂ ਇੱਕ ਤੁਹਾਨੂੰ ਮੈਂ ਦੱਸਦਾ ਕਿ ਅਸੀਂ ਇੱਕ ਐਫਆਈਆਰ ਦਿੰਦੇ ਹੁੰਦੇ ਆ ਜੀ ਜਿਸ ਦੇ ਤਹਿਤ ਅਗਰ ਕੋਈ ਐਡਿਕਟ ਹੈ স্মਲ ਕੁਆਂਟੀਟੀ ਉਸ ਕੋ ਨਸ਼ੇ ਦੀ ਹੈ ਤੇ ਅਸੀਂ ਉਸ ਨੂੰ ਜੇਲ੍ਹ ਨਹੀਂ ਭੇਜਦੇ ਉਹਨਾਂ ਦੇ ਇਲਾਜ ਵਾਸਤੇ ਉਹਨਾਂ ਨੂੰ ਇਮਿਊਨਿਟੀ ਦਵਾਈ ਜਾਂਦੀ ਹੈ ਅਸੀਂ ਉਹ ਪ੍ਰਯਾਸ ਵੀ ਲਗਾਤਾਰ ਕਰਦੇ ਜਾ ਰਹੇ ਹਾਂ ਸਰ ਪੰਜਾਬ ਸਰਕਾਰ ਦਾ ਕੀ ਰੱਚ ਹੈ ਕਿੰਨੀ ਸਮੇਂ ਦੇ ਰਿਚ ਨੂੰ ਸਾਨੂੰ ਕਿਹਾ ਹੈ ਜੀ ਕਿ ਲਗਾਤਾਰ ਨੂੰ ਅਸੀਂ ਅੱਗੇ ਜਨਤੀ ਤੋਂ ਜਨਤੀ ਇਸ ਕੋਰ ਤੋਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਉਹ ਵੀ ਦੇਖ ਲਈ ਸੀ ਦੇ ਪੱਧਰ ਤੇ ਸਰਚੀਵੇਸ਼ਨ ਕੀਤਾ ਗਿਆ ਕੀ ਮਸਲਾ ਕੀ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾ ਹੇਠ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਤੇ ਨਸ਼ਿਆਂ ਖਿਲਾਫ ਜੰਗ ਦਾ ਨਗਾੜਾ ਵੱਜ ਚੁਕਿਆ ਹੈਗਾ ਤੇ ਸਾਨੂੰ ਬੜੇ ਸਖਤ ਹਦਾਇਤਾਂ ਨੇ ਕਿ ਅਸੀਂ ਪੂਰੇ ਸਮਰਪਿਤ ਹੋ ਕੇ ਨਸ਼ਿਆਂ ਦੇ ਖਿਲਾਫ ਕੰਮ ਕਰਨਾ ਹੈਗਾ ਜਿਹੜੀ ਪੰਜਾਬ ਪੁਲਿਸ ਦੀ ਟੀਮ ਹੈ ਸੰਗਰੂਰ ਪੁਲਿਸ ਦੀ ਟੀਮ ਹੈ ਉਹ ਅੱਜ ਇੱਥੇ ਸੰਗਰੂਰ ਡਿਸਟ੍ਰਿਕਟ ਵਿੱਚ ਅਤੇ ਪੂਰੇ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਜਾਰੀ ਨੇ ਇਦੇ ਤਹਿਤ ਅਸੀਂ ਸਾਡੇ ਜਿਹੜੇ ਨਸ਼ਿਆਂ ਦੇ ਹੌਟਸਪੌਟ ਹੈ ਜਿਵੇਂ ਆਪਾਂ ਜਿੱਥੇ ਇੰਦਰਾ ਬਸਤੀ ਇਕੱਠੇ ਹੋਏ ਹਾਂ ਤੇ ਇੱਥੇ ਵੱਡੇ ਪੱਧਰ ਤੇ ਅਗਸਟਡ ਆਫਸਰ ਐਸ ਐਚਓ ਸਹਿਬਾਨ ਇਨਚਾਰजेस ਅਤੇ ਫੋਰਸ ਦੀ ਗਿਣਤੀ ਨੇ ਏਰੀਆ ਨੂੰ ਸੀਲ ਕੀਤਾ ਤੇ ਚੈਕਿੰਗ ਕੀਤੀ ਉਹਦੇ ਵਿੱਚੋਂ ਸਾਡੀ ਬਰਾਮਦਗੀ ਵੀ ਹੋਈ ਹੈ ਇਸ ਤੋਂ ਇਲਾਵਾ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਸਾਡੀ ਸ਼ਿਫਟਿੰਗ ਨਾਕਾਬੰਦੀ ਤੇ ਛੋਟੇ ਸਰਚ ਆਪਰੇਸ਼ਨ ਹੋਰ ਜਿੱਥੇ ਜਗ੍ਹਾ ਤੇ ਵੀ ਜ਼ਿਲ੍ਹੇ ਦੇ ਵਿੱਚ ਜਾਰੀ ਕੀਤੇ ਹੋਏ ਨੇ ਤੇ ਜਿਹੜੀ ਵੀ ਸਾਡੀ ਬਣਦੀ ਪੂਰੀ ਰਿਕਵਰੀ ਹੋਏਗੀ ਜਿਹੜੀ ਵੀ ਸਾਡੇ ਇਸ ਦੇ ਵਿੱਚ ਬਰਾਮਦਗੀ ਹੋਣਗੀ ਉਸ ਦੇ ਬਾਰੇ ਅਸੀਂ ਤੁਹਾਨੂੰ ਕੁਝ ਸਮੇਂ ਬਾਅਦ ਪ੍ਰੈਸ ਨੋਟ ਵੀ ਜਾਰੀ ਕਰਾਂਗੇ ਖਾਸ ਕਰਕੇ ਸੁਨਾਮ ਨੂੰ ਚਲੰਦਾ ਜੀ ਸਾਡੇ ਜਿਹੜੀ ਡਰਗ ਹੌਟਸਪੌਟ ਨੇ ਇਹ ਪੂਰੇ ਜ਼ਿਲ੍ਹੇ ਦੇ ਵਿੱਚ ਆਈਡੈਂਟੀਫਾਈਡ ਨੇ ਇਹਦੇ ਵਿੱਚ ਅਸੀਂ ਜੋ ਕਸੂ ਆਪਰੇਸ਼ਨ ਕਰਨੇ ਹੈਗੇ ਉਹ ਪੂਰੇ ਕੁਝ ਕੁ ਦਿਨਾਂ ਬਾਅਦ ਹਰ ਇੱਕ ਡਰਗ ਸਪੌਟ ਤੇ ਕਰਾਂਗੇ ਅਸੀਂ ਅੱਜ ਸ਼ੁਰੂਆਤ ਇੱਥੋਂ ਕੀਤੀ ਹੈ ਇਸ ਤੋਂ ਬਾਅਦ ਅਸੀਂ ਸੰਗਰੂਰ ਅਸੀਂ ਡਿੜਬਾ ਹਰ ਜ਼ਿਲ੍ਹੇ ਹਰ ਹਲਕੇ ਦੇ ਵਿੱਚ ਇੱਕ ਆਸੂ ਆਪਰੇਸ਼ਨ ਕਰਾਂਗੇ ਸਰ ਜੀ ਨੂੰ ਐਜੂਕੇਟ ਕਰਨ ਲਈ ਕੁਝ ਇਸ ਤਰ੍ਹਾਂ ਦਾ ਬਿਆਨ ਜਿਦੋਂ ਕੱਲ ਸਾਡੀ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਲਈ ਤੀ ਸੀ ਸਾਰੇ ਡੀਸੀ ਸਹਿਬਾਨ ਸਾਰੇ ਸੀਪੀਸ ਐਸਐਸਪੀਸ ਰੇਂਜ ਡੀਆਈਜੀ ਸਾਰੇ ਸੀਨੀਅਰ ਅਫਸਰ ਜੋ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੀ ਤੇ ਸਭ ਨੂੰ ਤੇ ਸਭ ਨੂੰ ਜਿਹੜੀ ਦਿਸ਼ਾ ਨਿਰਦੇਸ਼ ਸੀ ਅਦਾਇਤਾ ਸੀ ਕਿ ਦੋ ਪੱਧਰ ਤੇ ਇਹ ਲੜਾਈ ਹੋਣੀ ਹੈ ਪਹਿਲੀ ਗੱਲ ਹੈਗੀ ਜੀ ਕਿ ਜਿਹੜੇ ਇਹ ਪ੍ਰੀਵੈਂਟਿਵ ਜਿਸਤੇ ਆਪਾਂ ਕੰਮ ਕਰ ਰਹੇ ਹਾਂ ਅੱਜ ਤੇ ਦੂਸਰਾ ਹੈਗਾ ਕਿ ਨਾਲ ਦੇ ਨਾਲ ਹੀ ਜਿਹੜਾ ਬੱਚਿਆਂ ਨੂੰ ਐਜੂਕੇਟ ਕਰਨਾ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਿਹੜਾ ਇਹ ਮੋਹੱਲਿਆਂ ਦੇ ਵਿੱਚ ਇੱਥੇ ਸਕਿੱਲ ਡਿਵੈਲਪਮੈਂਟ ਤੇ ਫੋਕਸ ਕਰਨਾ ਉਹ ਦੋਵੇਂ ਪੱਧਰ ਦੇ ਜਿਹੜੀ ਇਹ ਲੜਾਈ ਹੈਗੀ ਤੇ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਜਾਊਗੀ ਪ੍ਰਾਪਰਟੀ ਜ਼ਬਤ ਕਰਨ ਦਾ ਜਾਂ ਉਹਨੂੰ ਟਾਣ ਦਾ ਕੋਈ ਇਸ ਤਰ੍ਹਾਂ ਦਾ ਵੀ ਕੋਈ ਜਿਹੜਾ ਅਸੀਂ ਪ੍ਰਾਪਰਟੀ ਜ਼ਬਤ ਕੀਤਾ ਜੀ ਅਸੀਂ ਸ਼ੇਰਪੁਰ ਵਿੱਚ ਹਾਲ ਫਿਲਾਲ ਵਿੱਚ ਹੀ ਇੱਕ ਪ੍ਰਾਪਰਟੀ ਨੂੰ ਫ੍ਰੀਜ਼ ਕਰਵਾਇਆ ਹੈਗਾ ਇੱਕ ਲਹਿਰੇ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਹੋਈ ਹੈ ਉਸ ਦੇ ਬਾਰੇ ਵੀ ਤਾਂ ਆਪ ਨੂੰ ਜਾਣਕਾਰੀ ਦੇਵਾਂਗੇ ਉਸ ਦੇ ਆਰਡਰਸ ਆ ਚੁੱਕੇ ਨੇ ਤੇ ਉਸ ਤੋਂ ਇਲਾਵਾ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੀ ਨਜਾਇਜ਼ ਪ੍ਰਾਪਰਟੀ ਦੇ ਖਿਲਾਫ ਉਸ ਦੀ ਵੀ ਮہم ਜਾਰੀ ਹੈ ਸਰ ਸਰ ਉਹ ਤਾਂ ਨਹੀਂ ਵਧੀ ਦੀ ਜਿਹੜੀ ਕੰਮ ਕਰਦੀ ਹੈਗੀ 25 ਬਹੁਤ ਜ਼ਿਆਦਾ ਦਰਜ ਨੇ ਉਹਦੇ ਤਹਿਤ ਇਸ ਤਰ੍ਹਾਂ ਦੀ ਕਾਰਵਾਈ ਸਮਝੋ ਔਰਤਾਂ ਦੇ ਜਿਹੜੇ ਕੰਮ ਕਰਦੀਆਂ ਨੇ ਜੀ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਹੈਗਾ ਜੀ ਕਿ ਇਸ ਦੇ ਵਿੱਚ ਦੋ ਪੱਖਾਂ ਤੋਂ ਅਸੀਂ ਕਾਰਵਾਈ ਕਰਾਂਗੇ ਇੱਕ ਤਾਂ ਹੋ ਗਿਆ ਜੀ ਕਿ ਇਹ ਨਹੀਂ ਹੈਗਾ ਕਿ ਕੋਆਰਡੀਨੇਟ ਸਰਚ ਆਪਰੇਸ਼ਨ ਹੋ ਗਿਆ ਤੇ ਉੱਥੇ ਗੱਲ ਮੁੱਕ ਗਈ ਇੱਥੇ ਜੀ ਰੀਹੈਬਿਲੀਟੇਟਿਵ ਕੰਮ ਵੀ ਕਰਨਾ ਪਏਗਾ ਜਿਸ ਦੇ ਵਾਸਤੇ ਡੀਸੀ ਦਫ਼ਤਰ ਅਤੇ ਸਾਰੇ ਸਿਵਲ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਦੋਂ ਵੀ ਡਰਗ ਰੀਹੈਬਿਲੀਟੇਸ਼ਨ ਸੈਂਟਰ ਨੇ ਜਿਹੜੇ ਸਾਡੇ ਕਿ ਉੱਥੇ ਪ੍ਰੋਪਰ ਸਾਰੀ ਅਵੇਲੇਬਿਲਿਟੀ ਹੋਵੇ ਡਾਕਟਰਾਂ ਦੀ ਉੱਥੇ ਜਦੋਂ ਮਰੀਜ਼ ਜਾਂਦਾ ਹੈ ਐਡਮਿਟ ਹੁੰਦਾ ਹੈ ਐਡਿਕਟ ਹੁੰਦਾ ਹੈ ਜਿਹੜਾ ਜਾ ਪਾ ਕਹੀਏ ਕਿ ਜੀ ਜੋ ਕੋਈ ਸਿਰਫ ਕੰਜ਼ੂਮ ਕਰ ਰਹਾ ਹੈ ਆਪਣੇ ਘਰਾਂ ਪਿੰਡਾਂ ਦੇ ਵਿੱਚ ਤੇ ਅਸੀਂ ਵੜ ਕੇ ਉਹਨਾਂ ਤੇ ਪਰਚਾ ਦੇਵਾਂਗੇ ਬਿਲਕੁਲ ਵੀ ਨਹੀਂ ਅਸੀਂ ਉਹਨਾਂ ਦਾ ਇਲਾਜ ਕਰਾਣਾ ਚਾਹੁੰਦੇ ਹਾਂ ਤੇ ਇਸ ਦੇ ਲਈ ਜਦੋਂ ਉੱਥੇ ਜਾ ਕੇ ਭਰਤੀ ਹੋਣ ਤਾਂ ਉਹਨਾਂ ਦੇ ਪਰਿਵਾਰ ਦਾ ਉਹਨਾਂ ਦਾ ਧਿਆਨ ਰੱਖਿਆ ਜਾਵੇ ਦੂਸਰੇ ਪੱਧਰ ਤੇ ਜਿਹੜੀ ਅਗਰ ਕੋਈ ਲੇਡੀਜ਼ ਜਾਂ ਕੋਈ ਏਜੰਟਸ ਕੋਈ ਵੀ ਕੰਮ ਕਰਦਾ ਹੈ ਤੇ ਜਿਹੜਾ ਸਮਾਜ ਨੂੰ ਇੱਕ ਕੋੜ ਫੈਲਾ ਰਿਹਾ ਉਹਨਾਂ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਠੀਕ ਹੈ ਥੈਂਕ ਯੂ ਵਰ ਕਦੇ ਵੀ ਮੰਨਣਾ ਕੋਈ ਦੋਸ਼ੀ ਨਹੀਂ ਨਹੀਂ ਹਲੇ ਤੱਕ ਜਿਹੜੀ ਸਾਡੇ ਸਾਹਮਣੇ ਗੱਲ ਆਈ ਹੈਗੀ ਕੁਝ ਸਾਡੇ ਸ਼ੱਕੀ ਜਿਹੜੀ ਮੋਟਰਬਾਈਕਸ ਅਤੇ ਮੋਬਾਈਲ ਫੋਨ ਅਸੀਂ ਬਰਾਮਦ ਕੀਤੇ ਨੇ ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਇਸ ਤੋਂ ਇਲਾਵਾ ਜਿਹੜੇ ਸਾਡੇ ਦੂਜੇ ਆਪਰੇਸ਼ਨ ਚੱਲ ਰਹੇ ਹੈਗੇ ਉਸ ਦੇ ਤਹਿਤ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕੁਝ ਰਿਕਵਰੀਜ਼ ਹੋ ਰਹੀਆਂ ਉਸ ਦੇ ਬਾਰੇ ਤੁਹਾਨੂੰ ਅਸੀਂ ਪੂਰਾ ਪ੍ਰੈਸ ਨੋਟ ਪ੍ਰੋਪਰ ਰਿਲੀਜ਼ ਕਰਾਂਗੇ ਸਰ ਸਮਝ ਸਮਝ ਸਰ ਜਿਵੇਂ ਵੀ